ਮੇਰਾ ਨਾਮ ਲਖਵਿੰਦਰ ਸਿੰਘ ਹੈ ਭਾਜੀ।
ਕਿਹੜੀ ਜਗ੍ਹਾ ਤੋਂ?
ਬਸਤੀ ਬਾਵਾ ਖੇਲ, ਮਹੱਲਾ ਕੱਚਾ ਕੋੜੀ।
ਸਰ, ਕੀ ਮਾਮਲਾ ਕੀ ਸਾਰਾ ਬਰੀਕੀ ਨਾਲ ਦੱਸ ਦਿਓ ਮਾੜਾ ਜਿਹਾ।
ਮੈਂ ਆਪਣੇ ਵਿਹੜੇ ਦੇ ਵਿੱਚ ਬੈਠਾ ਸੀਗਾ ਭਾਜੀ।
ਜੀ।
ਅਹ ਮੇਰੇ ਲੱਤ ਫ੍ਰੈਕਚਰ ਹੈਗੀ ਆ।
ਜੀ।
ਉਹ ਆਪਣੇ ਮੰਜੇ ਤੇ ਬੈਠਾ ਸੀਗਾ।
ਜੀ।
ਦੋ ਮੁੰਡੇ ਮੋਟਰਸਾਈਕਲ ਤੇ ਆਏ ਆ।
ਜੀ।
ਉਹਨਾਂ ਨੇ ਮੇਰਾ ਮੋਬਾਈਲ ਛੀਨ ਲਿਆ।
ਹੂੰ।
ਮੋਬਾਈਲ ਛੀਨ ਕੇ ਭੱਜ ਗਏ ਜੀ।
ਇਹ ਦਿਨ ਦਾ ਸਮਾਂ ਜਾਂ ਰਾਤ ਦਾ ਸਮਾਂ ਜੀ?
ਇਹ ਤਕਰੀਬਨ ਇੱਕ ਡੇਢ ਦੇ ਵਿੱਚ ਦਿਨ ਦਾ ਸਮਾਂ ਸੀਗਾ ਜੀ।
ਹੂੰ। ਤੁਸੀਂ ਕੰਮ ਕਾਹਦਾ ਕਰਦੇ ਹੋ?
ਡਰਾਈਵਰੀ ਕਰਦੇ ਜੀ।
ਤੇ ਇਸ ਘਰ ਦੇ ਅੰਦਰ ਆ ਕੇ ਐਂਟਰੈਂਸ ਕੀਤਾ ਉਹਨਾਂ ਨੇ?
ਨਹੀਂ, ਮੈਂ ਇੱਥੇ ਬਾਹਰ ਆਪਣੇ ਬੂਹੇ ਦੇ ਵਿੱਚ ਹੀ ਬੈਠਾ ਸੀਗਾ ਜੀ।
ਹੂੰ। ਇਹ ਸਾਰੀ ਘਟਨਾ ਕੋਈ ਕੈਮਰਾ ਵਗੈਰਾ ਸੀਸੀਟੀਵੀ ਲੱਗੇ ਘਰ, ਕੋਈ ਕੈਮਰੇ 'ਚ ਆਈ ਪੁਲਿਸ ਆਈ?
ਹਾਂਜੀ, ਬਾਹਰ ਸੀਸੀਟੀਵੀ ਕੈਮਰਾ ਲੱਗਾ ਹੋਇਆ।
ਆ ਰਹੇ ਬੰਦੇ ਨਜ਼ਰ ਉਹਦੇ ਵਿੱਚ? ਕਰੀਬ ਕਿੰਨੇ ਜਾਣੇ ਮੋਟਰਸਾਈਕਲ ਤੇ ਆ ਰਹੇ ਨਜ਼ਰ ਆ ਰਹੇ ਹੋ?
ਹਾਂਜੀ, ਬੰਦੇ ਨਜ਼ਰ ਦੋ ਜੀ, ਲਾਲ ਰੰਗ ਦੀਆਂ ਟੀ-ਸ਼ਰਟਾਂ ਪਾਈਆਂ ਹੋਈਆਂ ਸੀ ਉਹਨਾਂ ਨੇ।
ਠੀਕ ਹੈ ਜੀ। ਕਿਹੜਾ ਮੋਟਰਸਾਈਕਲ ਹੈ ਜੀ?
I think Splendor motorcycle ਸੀਗਾ।
ਠੀਕ ਹੈ। ਇਸ ਸੰਬੰਧੀ ਅ, ਥਾਣਾ ਥਾਣੇ ਸ਼ਿਕਾਇਤ ਕਰਤੀ ਜੀ?
ਥਾਣੇ ਸ਼ਿਕਾਇਤ ਕਰਨ ਗਏ ਸੀਗਾ, ਉਹਨਾਂ ਨੇ ਲਿਖੀ ਨਹੀਂ ਹੈ। ਐਕਚੁਅਲੀ ਉਹ ਨੰਬਰ ਜਿਹੜਾ ਮੇਰੇ ਫਾਦਰ ਜੀ ਦੇ ਨਾਮ ਤੇ ਸੀਗਾ।
ਜੀ।
ਤਾਂ ਉਹ ਕਹਿੰਦੇ ਉਹਨਾਂ ਦੇ ਪ੍ਰੂਫ ਲੱਗਣਗੇ, ਉਹਨਾਂ ਦੇ ਪ੍ਰੂਫ ਲੈ ਕੇ ਆਓ, ਫਿਰ ਲਿਖਾਂਗੇ।
ਇਹ ਗੱਲ ਕਿਹਨਾਂ ਨੇ ਕੀਤੀ ਤੁਹਾਨੂੰ? ਕੋਈ ਨਾਮ ਵਗੈਰਾ ਪਤਾ ਉਹਨਾਂ ਦਾ ਕੁਛ?
ਨਾਮ ਤਾਂ ਨਹੀਂ ਪਤਾ ਜੀ, ਉਹ ਮੇਰੀ ਵਾਈਫ ਨੂੰ ਪਤਾ ਜੀ। ਉਹਨੇ ਗਏ ਸੀ।
ਥਾਣਾ ਕਿਹੜਾ ਕਿ ਜਿਹੜੇ ਥਾਣੇ ਗਏ ਤੁਸੀਂ?
ਬਸਤੀ ਬਾਵਾ ਖੇਲ ਨੂੰ ਲੱਗਦਾ ਹੀ ਹੈ, ਇੱਕ ਸੌ ਵੀਹ ਫੁੱਟੀ ਰੋਡ।